ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਆਪ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਜਿਸ ਤਰ੍ਹਾਂ ਕਿ ਪਿਛਲੀ ਵੀਡੀਓ ਦੇ ਵਿੱਚ ਅਸੀਂ ਗੱਲ ਕੀਤੀ ਸੀ ਕਿ ਗੁਰੂ ਨਾਨਕ ਪਾਤਸ਼ਾਹ ਜੀ ਮਸੀਤ ਵਿੱਚ ਕਿਉਂ ਗਏ ਸਨ, ਇਸੇ ਤਰ੍ਹਾਂ ਹੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਕਿ ਗੁਰੂ ਜੀ ਦਾ ਸੱਸ ਸਹੁਰੇ ਨਾਲ ਸੰਵਾਦ ਕਿਉਂ ਸੀ। ਸੋ ਆਓ ਆਓ ਜਾਣਦੇ ਹਾਂ। ਮਾਤਾ ਸੁਲੱਖਣੀ ਨੇ ਆਪਣੇ ਪੇਕੇ ਸੁਨੇਹਾ ਭੇਜਿਆ ਹੋਇਆ ਸੀ। ਉਹ ਸੁਨੇਹਾ ਜਦੋਂ ਭਾਈ ਮੂਲ ਚੰਦ ਗੁਰੂ ਜੀ ਦੇ ਸਹੁਰੇ ਤੇ ਭਾਈ ਚੰਦੋ ਰਾਣੀ ਤੇ ਮਾਈ ਚੰਦੋ ਰਾਣੀ ਗੁਰੂ ਜੀ ਦੀ ਸੱਸ ਨੂੰ ਮਿਲਿਆ ਤਾਂ ਦੋਵੇਂ ਹੀ ਲੋਹੇ ਲਾਖੇ ਹੋ ਕੇ ਨਾਲ ਇੱਕ ਬ੍ਰਾਹਮਣ ਲੈ ਕੇ ਪਿੰਡੋਂ ਤੁਰ ਪਏ ਤੇ ਸੁਲਤਾਨਪੁਰ ਆ ਪਹੁੰਚੇ। ਸਬੱਬ ਨਾਲ ਗੁਰੂ ਜੀ ਫ਼ਕੀਰੀ ਭੇਸ ਵਿੱਚ ਬੀਬੀ ਨਾਨਕੀ ਜੀ ਕੋਲ ਬੈਠੇ ਗੱਲਾਂ ਕਰ ਰਹੇ ਸਨ ਕਿ ਭਾਈ ਮੂਲਾ ਤੇ ਚੰਦੋ ਰਾਣੀ ਆ ਗਰਜੇ। ਭਾਈ ਮੂਲੋ ਦਾ ਸੁਭਾਅ ਕਰੜਾ ਤੇ ਖੁਸ਼ਕ ਸੀ। ਉਹ ਬਹੁਤ ਮਾਇਆਵਾਦੀ ਸੀ। ਚੰਦੋ ਰਾਣੀ ਆਪਣੇ ਪਤੀ ਨਾਲੋਂ ਵੀ ਦੋ ਗੁਣਾ ਬਹੁਤੀ ਲੜਾਕੀ ਤੇ ਕਾਹਲੇ ਸੁਭਾਅ ਦੀ ਹੋ ਚੁੱਕੀ ਸੀ। ਦੋਵੇਂ ਰਾਹ ਵਿੱਚ ਹੀ ਖਪੇ ਤਪੇ ਆਏ ਸਨ। ਜਦੋਂ ਆਉਂਦਿਆਂ ਨੇ ਗੁਰੂ ਜੀ ਨੂੰ ਫ਼ਕੀਰੀ ਹਾਲਤ ਵਿੱਚ ਦੇਖਿਆ ਤਾਂ ਕੱਪੜਿਆਂ ਤੋਂ ਬਾਹਰ ਹੋ ਕੇ ਦੋਵੇਂ ਇੱਕੋ ਵਾਰ ਹੀ ਬੋਲਣ ਲੱਗ ਪਏ। ਬੋਲਦੇ ਵੀ ਕਾਹਲੇ ਤੇ ਉੱਚੀ ਸਨ। ਉਹਨਾਂ ਦੀਆਂ ਅੱਖਾਂ ਵਿੱਚੋਂ ਚੰਗਿਆੜੇ ਨਿਕਲਦੇ ਸਨ। ਉਹਨਾਂ ਦੇ ਮਿਲੇ-ਜੁਲੇ ਕੌੜੇ ਬੋਲ ਇਹ ਸਨ, "ਵੇ ਮਨਖੁੱਟਿਆ, ਇਹ ਕੀ ਕਰ ਬੈਠਾ ਹੈਂ? ਜੇ ਜੇ ਇਹੋ ਚੰਦ ਚਾੜ੍ਹਨਾ ਸੀ ਤਾਂ ਝੱਲਾ ਕਿਉਂ ਕੀਤਾ ਸੀ? ਦੋ ਬਾਲਾਂ ਦਾ ਬਾਪ ਹੋ ਗਿਓਂ, ਕੁਝ ਤਾਂ ਸੋਚਣਾ ਸੀ। ਮਖ਼ਮਲੀ ਬਿਸਤਰੇ ਛੱਡ ਕੇ ਮੜ੍ਹੀਆਂ ਮਸਾਣਾਂ, ਛੱਪੜਾਂ ਤੇ ਉਜਾੜਾਂ ਵਿੱਚ ਸੌਣਾ ਚੰਗਾ ਹੈ? ਜਾਣਦਿਆਂ ਸਹੇੜਦਿਆਂ ਦੀ ਇੱਜ਼ਤ ਆਬਰੂ ਨੂੰ ਛੱਜ ਵਿੱਚ ਪਾ ਕੇ ਛੱਟਿਆ ਈ। ਲੋਕ ਅਸਾਨੂੰ ਛਿੱਬਿਆਂ ਦਿੰਦੇ ਨਹੀਂ ਥੱਕਦੇ। ਜਿਨ੍ਹਾਂ ਨੂੰ ਮੂੰਹ ਧੋਣ ਦਾ ਪਤਾ ਨਹੀਂ, ਉਹ ਨੱਕ ਚੜ੍ਹਾ-ਚੜ੍ਹਾ ਕੇ ਮੋਢਿਆਂ ਉੱਤੋਂ ਦੀ ਥੁੱਕ ਸੁੱਟਦੇ ਨੇ, ਕਿਤੇ ਖਲੋਣ ਜੋਗੇ ਨਹੀਂ ਰਹੇ। ਫਿਰ ਅੱਗੇ ਦੀ ਚਿੰਤਾ ਹੈ, ਅਸਾਡੀ ਕੁੜੀ ਕੀ ਕਰੇਗੀ? ਇਸ ਨੂੰ ਕੌਣ ਕਮਾ ਕੇ ਖੁਆਵੇਗਾ? ਮੇਰੇ ਤੇ ਲੇਖ ਸੜ ਗਏ। ਬਾਦਸ਼ਾਹੀ ਛੱਡ ਕੇ ਰਾਹਾਂ ਵਿੱਚ ਖ਼ਾਕ ਛਾਨਣੀ ਕਿੱਧਰ ਦੀ ਅਕਲ ਹੈ? ਚੰਗਾ ਭਲਾ ਰੁਜ਼ਗਾਰ ਲੱਗਾ ਹੋਇਆ ਸੀ, ਉਹ ਛੱਡ ਬੈਠਾ। ਦਸ ਸਾਲ ਨੌਕਰੀ ਕਰਕੇ ਜੋ ਕਮਾਇਆ, ਉਹ ਸਾਧਾਂ ਫ਼ਕੀਰਾਂ ਨੂੰ ਵੰਡ ਦਿੱਤਾ। ਕੱਚੀ ਕੌਡੀ ਵੀ ਜੋੜੀ ਨਹੀਂ, ਕੀੜੀਆਂ ਜਿੰਨੀ ਅਕਲ ਵੀ ਨਹੀਂ ਕੀਤੀ। ਤੇਰਾ ਪਿਤਾ ਕਮਾਊ, ਭਣਵੱਈਆ ਜੈ ਰਾਮ ਕਮਾਊ, ਇਨ੍ਹਾਂ ਵੱਲ ਦੇਖ ਕੇ ਵੀ ਕੁਝ ਸਮਝ ਨਾ ਆਈ? ਕਰਮਾਂ ਦੀ ਗਤੀ ਹੈ, ਵੇਲਾ ਲੰਘਿਆ ਹੱਥ ਨਹੀਂ ਆਉਂਦਾ।" ਗੁਰੂ ਜੀ ਨੇ ਚਿਹਰੇ ਦੀ ਗੰਭੀਰਤਾ ਨੂੰ ਨਾ ਤਿਆਗਿਆ। ਅਣਡੋਲੇ ਤੇ ਬਿਨਾਂ ਘਬਰਾਹਟ ਦੇ ਉਹਨਾਂ ਨੇ ਪਰਮਾਤਮਾ ਨੂੰ ਚੇਤੇ ਕਰਕੇ ਰੱਬੀ ਬਾਣੀ ਰਾਹੀਂ ਭੁੱਲੇ ਸੱਸ-ਸਹੁਰੇ ਨੂੰ ਸਮਝਾਉਣ ਦਾ ਯਤਨ ਕੀਤਾ। ਮਿਲ ਮਾਤ ਪਿਤਾ ਪਿੰਡ ਕਮਾਇਆ, ਤਿਨ ਕਰਤੇ ਲੇਖ ਲਿਖਾਇਆ। ਲਿਖ ਦਾਤ ਜੋਤ ਵਡਿਆਈ, ਮਿਲ ਮਾਇਆ ਸੁਰਤ ਗਵਾਈ। ਮੂਰਖ ਮਨ ਕਾਹੇ ਕਰਸਹਿ ਮਾਣਾ, ਉਠ ਚੱਲਣਾ ਖਸਮੈ ਭਾਣਾ। ਰਹਾਉ। ਤਜ ਸਾਧ ਸਹਿਜ ਸੁਖ ਹੋਈ, ਘਰ ਛੱਡਣ ਰਹੈ ਨਾ ਕੋਈ।
ਕਿਛ ਖਾਜੈ ਕਿਛ ਧਰ ਜਾਈਐ, ਜੇ ਬਹੁੜ ਦੁਨੀਆ ਆਈਐ। ਸੱਜ ਕਾਇਆ ਪਟਿ ਹੰਢਾਇ, ਫਰਮਾਇਸ ਬਹੁਤ ਚਲਾਇ। ਪੈ ਸੇਜ ਸੁਖਾਲੀ ਸੋਵੈ, ਹੱਥੀ ਪੌਦੀ ਕਾਹੇ ਰੋਵੈ। ਘਰ ਘੁੰਮਣ ਵਾਣੀ ਭਾਈ, ਪਾਪ ਪੱਥਰ ਤਰਣ ਨਾ ਜਾਈ। ਭਉ ਬੇੜਾ ਜੀਉ ਚੜਾਉ, ਕਹੁ ਨਾਨਕ ਦੇਵੈ ਕਹਾਉ। ਮਾਰੂ ਮਹੱਲਾ ਪਹਿਲਾ। ਪਰ ਮੂਰਖ ਸਮਝਦਾ ਨਹੀਂ। ਜਿਵੇਂ ਤੇਲ ਵਾਲੀ ਧਰਤੀ ਉੱਤੇ ਪਾਣੀ ਨਹੀਂ ਖਲੋਂਦਾ, ਤਿਵੇਂ ਮੂਰਖ ਦੇ ਪਥਰਾਏ ਦਿਲ ਉੱਤੇ ਗਿਆਨ ਅਸਰ ਨਹੀਂ ਕਰਦਾ। ਮਾਇਆਵਾਦੀ ਮੂਲਾ ਆਤਮਿਕ ਜਗਤ ਦੀ ਸੂਝ ਨਹੀਂ ਸੀ ਰੱਖਦਾ। ਉਹ ਕ੍ਰੋਧਵਾਨ ਹੀ ਰਿਹਾ। ਸਾਰਾ ਦਿਨ ਲੜਨ ਤੋਂ ਪਿੱਛੋਂ ਉਸ ਨੇ ਆਪਣੇ ਮਨ ਦਾ ਫੈਸਲਾ ਸੁਣਾ ਸੁਣਾਇਆ ਕਿ ਉਹ ਆਪਣੀ ਧੀ ਸੁਲੱਖਣੀ ਨੂੰ ਸਾਥ ਲੈ ਜਾਵੇਗਾ। ਬੀਬੀ ਨਾਨਕੀ ਜੀ ਇਸ ਗੱਲ ਦੇ ਵਿਰੁੱਧ ਸਨ। ਉਹ ਚਾਹੁੰਦੇ ਸੀ ਕਿ ਸੁਲੱਖਣੀ ਜੀ ਉਹਨਾਂ ਦੇ ਕੋਲ ਰਹਿਣ ਤਾਂ ਕਿ ਮਾਸੂਮ ਬਾਲਾਂ ਨਾਲ ਉਹਦੇ ਘਰ ਵਿੱਚ ਰੌਣਕ ਵੀ ਰਹੇ ਤੇ ਉਹਦਾ ਮਨ ਵੀ ਪਰਚਿਆ ਰਹੇ। ਜੇ ਗੁਰੂ ਨਾਨਕ ਜੀ ਨੇ ਬਾਹਰ ਜਾਣਾ ਹੈ ਤਾਂ ਉਹਨਾਂ ਦੀ ਨਿਸ਼ਾਨੀ ਦੋ ਬਾਲ ਤਾਂ ਘਰ ਖੇਡਦੇ ਰਹਿਣ। ਪਰਮਾਤਮਾ ਦੀ ਮਿਹਰ ਨਾਲ ਦੌਲਤ ਦਾ ਉਸਨੂੰ ਘਾਟਾ ਨਹੀਂ ਸੀ। ਪਰ ਮੂਲਾ ਤੇ ਚੰਦੋ ਨਾ ਮੰਨੇ। ਫਿਰ ਵੀ ਬੀਬੀ ਜੀ ਨੇ ਵੱਡੇ ਸਾਹਿਬਜ਼ਾਦੇ ਨੂੰ ਕੋਲ ਰੱਖ ਲਿਆ। ਮਾਤਾ ਸੁਲੱਖਣੀ ਤੇ ਛੋਟੇ ਸਾਹਿਬਜ਼ਾਦੇ ਨੂੰ ਨਾਲ ਲੈ ਕੇ ਮੂਲੇ ਨੇ ਸੁਲਤਾਨਪੁਰ ਨੂੰ ਛੱਡ ਦਿੱਤਾ। ਗੁੱਸੇ ਅਤੇ ਅਫ਼ਸੋਸ ਨਾਲ ਘਬਰਾਇਆ ਹੋਇਆ ਇੱਕ ਤਾਪ ਦੇ ਬਿਮਾਰ ਵਾਂਗ ਕੰਬਦਾ ਤੇ ਡਿੱਗਦਾ ਢਹਿੰਦਾ ਪਖੌਕੇ ਜਾ ਪਹੁੰਚਿਆ। ਸੋ ਇਸ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਸੱਸ ਸੱਸ ਅਤੇ ਸਹੁਰਾ ਗੁਰੂ ਨਾਨਕ ਜੀ ਤੇ ਆ ਭੜਕੇ। ਸੋ ਅਗਲੀ ਵੀਡੀਓ ਦੇ ਵਿੱਚ ਅਸੀਂ ਜਾਣਾਂਗੇ ਕਿ ਗੁਰੂ ਜੀ ਦੀ ਪਹਿਲੀ ਪ੍ਰਚਾਰ ਫੇਰੀ ਕਦੋਂ ਸ਼ੁਰੂ ਹੋਈ। ਇਹ ਜਾਣਾਂਗੇ ਅਸੀਂ ਅਗਲੀ ਵੀਡੀਓ ਦੇ ਵਿੱਚ। ਹੁਣ ਸਾਨੂੰ ਇਜਾਜ਼ਤ ਦਿਓ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਯਾਚਨਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।